ਸਾਡੀ ਤੀਹ ਸਾਲ ਹੋ ਗਈ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਨੂੰ, ਦਸ ਏਕੜ ਮੇਰੀ ਜ਼ਮੀਨ ਆ, ਉਹਦੇ ਵਿੱਚੋਂ ਇੱਕ ਕਿੱਲਾ ਚੱਲਦਾ ਜੀ ਸਾਡਾ, ਜਿਹਦੇ ਵਿੱਚ ਸਾਡੀ ਮੋਟਰ ਲੱਗੀ ਆ।
ਹੂੰ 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 ਬਾਕੀ? ਅੱਛਾ ਜੀ।
ਬਾਕੀ ਸਾਡੇ ਨੌ ਕਿੱਲੇ ਪਾਣੀ ਦੇ ਵਿੱਚ ਆ ਜੀ।
ਹੂੰ
ਹੁਣ ਫੇਰ ਲੱਗੇ ਹੋਏ ਆ, ਹੁਣ ਫੇਰ ਇੱਕ ਦਿਨ ਇਹਨਾਂ ਨੂੰ ਮੈਂ ਰੋਕਿਆ ਆ ਕੇ, ਰੋਕਣ ਦੇ ਬਾਵਜੂਦ ਵੀ ਦਸ ਪੰਦਰਾਂ ਟਰਾਲੇ ਮੇਰੇ ਚੋਰੀ ਕਰਕੇ ਲੈ ਗਏ।
ਸਾਡਾ ਕਿਆ ਕਸੂਰ ਆ? ਪਰਚਾ ਸਾਡੇ ਪਰ ਹੁੰਦਾ ਆ, ਜਿੰਨੇ ਟਰੈਕਟਰ ਟਰਾਲੀਆਂ ਵਾਲਿਆਂ ਪਰ ਪਰਚਾ ਦਰਜ ਹੁੰਦਾ ਤੇ ਠੇਕੇਦਾਰਾਂ ਨੂੰ ਕੋਈ ਪੁੱਛਦਾ ਨਹੀਂਗਾ।
ਹੂੰ ਹੂੰ
ਸਰਕਾਰ ਤੋਂ ਬਿਨਾਂ ਕਿਵੇਂ ਪੋਪਲਾਈਨ ਚੱਲਦੀ ਆ? ਸਰਕਾਰੀ ਬੰਦਾ ਮੁਲਾਜ਼ਮ ਬੈਠਾ ਜੀ ਉਰੇ, ਜੇ ਸਰਕਾਰੀ ਮੁਲਾਜ਼ਮ ਨਾ ਹੋਵੇ ਫਿਰ ਤਾਂ ਮੰਨਿਆ ਵੀ, ਸਰਕਾਰ ਨੂੰ ਪਤਾ ਇਹ ਵੀ ਚੱਲਦਾ ਜੀ ਉਰੇ।
ਹੂੰ ਠੀਕ ਹੈ।
ਪ੍ਰੋਬਲਮ ਕਿਹਨੂੰ ਆਉਂਦੀ ਆ? ਟਰੈਕਟਰ ਟਰਾਲੀਆਂ ਵਾਲਿਆਂ ਨੂੰ ਜੀ।
ਤੇ ਜਿਹੜੀ ਪਰਚੀ ਦੇ ਵਿੱਚ ਟੈਂਡਰ ਦਿਖਾ ਰਹੇ ਆ ਇਹ ਕਿ ਸਾਡਾ ਤੇਈ ਤੋਂ ਲੈ ਕੇ ਛੱਬੀ ਤੱਕ ਟੈਂਡਰ ਆ, ਲੇਕਿਨ ਉਹ ਟੈਂਡਰ ਹੈ ਨਹੀਂ, ਇਹ ਬਾਕਸ ਆ। ਇਹ ਜਿਹੜੀ ਆਨਲਾਈਨ ਪਰਚੀ ਕੱਢਦੇ ਆ, ਇਹ ਸਿਰਫ ਇਹਨਾਂ ਦੇ ਕੰਪਿਊਟਰ ਤੱਕ ਹੀ ਰਹਿ ਜਾਂਦੀ ਆ। ਉਹ ਉਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਆ।